ਤੇ ਇਹ ਉਧਰ ਸਵਰਾਜ ਖੜੇ ਨੇ ਜਿਹੜੇ ਮਨਪਸੰਦ ਸਵਰਾਜ 855। ਤੇ ਜਿਹੜਾ ਆਹ ਸਵਰਾਜ 855 ਬਈ, ਇਹ ਕਿੰਨਾ?
ਇਹ 11 ਮਾਡਲ ਆ ਧਰਮਾ ਜੀ।
2011 ਮਾਡਲ ਹੈ।
ਹਾਂ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ।
ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਹੈ, ਮਗਰਾੜ ਮਗਰਾੜ ਛੱਡ ਕੇ ਉੱਪਰੋਂ।
ਕੱਲੇ ਮਗਰਾਟ ਮਗਰਾਟ ਹੋਏ ਹੋਏ ਨੇ, ਕੱਲੇ 7-7 ਹੋਈ ਹੋਈ ਆ ਮਗਰਾਟਾਂ ਦੀ।
ਹਾਂਜੀ ਹਾਂਜੀ ਹਾਂ।
ਤੇ ਡਬਲ ਪੰਪ ਆ,
ਡਬਲ ਪੰਪ ਆ, 70 ਪੈਸੇ ਟਾਇਰ ਨੇ, PB 11 number ਹੈ ਜੀ।
PV 11 number ਆ। ਇਹ
4 ਲੱਖ, 4 ਲੱਖ ਡਿਮਾਂਡ ਆ ਧਰਮਾ ਜੀ, ਆਪਾਂ 3,85,000 ਦਾ ਦੇ ਦੋ ਬਸ, ਹਾਂ ਨਾ ਚ।
ਬਾਬਾ ਜੀ ਨੇ ਆਪ ਹੀ ਦੱਸਤਾ, ਮੈਨੂੰ ਤਾਂ ਬੋਲਣ ਹੀ ਨਹੀਂ ਦਿੱਤਾ ਵੀ 10-15 ਹਜ਼ਾਰ ਆਪ ਹੀ ਲਾ ਦੂੰ। ਲੋ ਵੀ ਸੱਜਣ, ਆ ਜਿਹੜਾ ਖੜਾ ਹੈਗਾ ਇੱਧਰ ਸਵਰਾਜ 2009 ਮਾਡਲ ਹੈ,
ਹਾਂ, ਇਹ 2009 ਮਾਡਲ ਹੈ ਜੀ। ਇਹ ਕੋਕਾ ਪੀਸ ਹੈ, ਬੁਲਬੁਲ ਦਾ ਹੀ ਬਸ ਇਹ ਵੀ।
ਇਹ ਵੀ ਬੁਲਬੁਲ ਦਾ ਬੱਚਾ। ਤੇ ਇਹਦੀ ਕੀ ਡਿਮਾਂਡ ਹੈ?
ਹਾਂ, ਇਹਦੀ ਵੀਰੇ 3,65,000 ਡਿਮਾਂਡ ਹੈ ਜੀ।
3,65,000 ਰੁਪਿਆ। ਹੁਣ ਦੇਣ ਵਾਲਾ ਬਾਈ ਵੀ ਅੰਦਰੋਂ ਮੰਗਰਾਟ ਦਿਖਾਈ, ਕਿਸੇ ਪਾਸੇ ਵੀ ਜਰਨੀ ਸੀਸੇ ਵਾਂਗੂ ਚਮਕੀ ਜਾਂਦਾ, ਪਿੱਛੋਂ ਵੀ ਕੰਡੀਸ਼ਨ ਚੈੱਕ ਕਰਾ ਦੇ ਬਾਈ।
ਹਾਂਜੀ ਵੀਰ ਜੀ, ਇਹਦੇ ਵਿੱਚ ਅੰਦਰੋਂ ਮਗਰਾੜ ਦਿਖਾਓ ਜੀ, ਦਿਖਾਇਓ, ਕਿਤੇ ਜਰ ਨਹੀਂ ਪਈ ਵੀ ਜਮੇ ਵੀ। ਹਾਂ
ਤੇ ਜਿਹੜਾ ਇੱਧਰ ਸੋਨਾਲੀਕਾ 50 ਵਾਲਾ ਖੜਾ ਹੈਗਾ,
ਹਾਂਜੀ ਹਾਂਜੀ। ਇਹ ਵੀਰੇ 2009 ਮਾਡਲ, ਨੰਬਰ ਹਰਿਆਣੇ ਦਾ,
ਨੰਬਰ ਹਰਿਆਣੇ ਦਾ, 2009 ਮਾਡਲ ਹੈ।
9 ਮਾਡਲ। ਹਾਂਜੀ,
ਤੇ ਦੇਣ ਵਾਲਾ ਰੇਟ ਕੀ ਹੈ ਇਹਦਾ?
ਇਹਦੀ ਵੀਰੇ 2 ਲੱਖ ਦਾ ਦੇ ਦਾਂਗੇ ਜੀ।
2 ਲੱਖ ਦਾ ਬਣ ਜੂਗਾ। ਤੇ ਹਜੇ ਇੱਧਰ ਖੜਾ ਹੈਗਾ ਫਾਰਮ ਟਰੈਕ 60,
ਹਾਂਜੀ, ਹਾਂ ਨਾ। ਫਾਰਮ 60 ਜੀ, ਫਾਰਮ 60 2003 ਮਾਡਲ, ਚਾਰੇ ਟਾਇਰ ਨਵੇਂ ਨੇ, ਕੱਲੇ ਆ ਮਗਰਾੜ ਜ਼ਿਮੀਦਾਰ ਨੇ ਕਰਾਏ ਨੇ ਉਹ।
2003 ਮਾਡਲ ਹੈ। ਇਹ ਓਰੀਜਨਲ ਆ ਬਾਈ ਸਾਰਾ, ਚਾਰੇ ਟਾਇਰ ਮਗਰਾਟ, ਹਾਂ ਉਹ ਵੀ ਪਹਿਲਾਂ ਜ਼ਿਮੀਂਦਾਰ ਨੇ ਕਰਾਏ ਹੋਏ ਨੇ।
ਹਾਂ ਹਾਂਜੀ ਹਾਂ ਹਾਂ, ਇੰਜਣ ਪੱਖੋਂ ਵਧੀਆ।
ਠੀਕ ਆ, ਇੰਜਨ ਪੱਖੋਂ ਤਾਂ ਸਾਰਾ ਓਰੀਜਨਲ ਆ, ਚੱਲ ਚਲਾਵੇ ਦਾ ਹਨਾ, ਉਹਦਾ ਮਤਲਬ ਕੰਡੀਸ਼ਨ ਪੂਰੀ ਚੰਗੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਕੀ ਹੈ?
ਇਹਦੀ ਵੀਰੇ 2.5 ਲੱਖ ਡਿਮਾਂਡ ਹੈ, 2,40,000 ਦਾ ਦੇ ਦਾਂਗੇ।
2,40,000 ਦਾ ਬਣ ਜੂ। ਜਿਹੜਾ ਇੱਧਰ ਖੜਾ ਸੋਨਾਲੀਕਾ,
ਇਹ 2000 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ ਹੈ, ਕਿਹੜਾ ਹੈਗਾ ਸੋਨਾਲੀਕਾ ਵਾਲਾ?
55 ਵੀਰੇ।
55 ਦਾ।
ਹਾਂਜੀ ਹਾਂਜੀ, ਹੈਗੀ ਵੀਰੇ, ਹਾਂ, ਦੋਏ ਸੌ ਨਾਲ ਦੇ ਦਾਂਗੇ।
ਤੇ ਇਹਦੀ ਦੂਜੀ 100 ਹੈਗੀ ਆ ਨਾਲ, ਦੋਹੇ 100 ਨਾਲ ਦੇ ਦਾਂਗੇ। ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ, ਚੱਲ ਚਲਾਵੇ ਦਾ ਵੀ ਪੂਰਾ ਵਧੀਆ ਹੈਗਾ।
ਹਾਂਜੀ ਹਾਂ, ਚੰਗਾ ਚੱਲ ਚਲਾਵੇ ਦਾ ਵਧੀਆ। ਹਾਂਜੀ, ਬਹੁਤ ਵਧੀਆ।
ਇਹਦੀ ਕੀ ਡਿਮਾਂਡ ਆ ਬਈ?
ਹੂੰ ਹੂੰ 2 ਲੱਖ ਡਿਮਾਂਡ ਹੈ ਜੀ।
2 ਲੱਖ ਡਿਮਾਂਡ ਹੈ। ਹੁਣ ਦੇਣ ਵਾਲਾ ਰੇਟ ਵੀ ਦੱਸ ਹੀ ਦੇ।
ਹਾਂਜੀ ਹਾਂ, 1,90,000 ਦਾ ਦੇ ਦਾਂਗੇ।
1,90,000 ਤੇ 5,000 ਹੋ 185 ਚ ਹੀ ਬਣ ਜੂ।
ਹਾਂਜੀ।
ਸੱਜਣੋ ਕੈਦੂ।